ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਿਰਸਾ ਕਲੈਕਸ਼ਨ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ। ਅੱਜ ਆਪਾਂ ਨਾ ਜੀ ਤੁਹਾਨੂੰ ਸੇਲ ਪ੍ਰਾਈਸ ਦੇ ਸੂਟ ਦਿਖਾ ਰਹੇ ਹਾਂ। ਬਿਲਕੁਲ ਕੱਟ ਪੀਸ ਰੇਟ ਤੇ ਸੂਟ ਆ ਗਏ ਜੀ ਆਪਣੇ ਕੋਲੇ। ਪਿਓਰ ਕਾਟਨ ਹੈ ਜੀ, 100% ਕਾਟਨ ਦੇ ਸੂਟ ਹੈ, 100% ਕਾਟਨ ਦਾ ਹੀ ਦੁਪੱਟਾ ਹੈ। ਇਹ ਆਪਣੇ ਕੋਲੇ ਸਿੰਗਲ ਸਿੰਗਲ ਪੀਸ ਹੀ ਅਵੇਲੇਬਲ ਹੈ ਤੇ ਤੁਸੀਂ ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨ ਦੇ ਉੱਪਰ ਸਾਡਾ WhatsApp number ਚੱਲ ਰਿਹਾ ਹੈ, ਤੁਸੀਂ ਆਪਦਾ ਆਰਡਰ ਸਾਨੂੰ ਬੁੱਕ ਕਰਵਾ ਸਕਦੇ ਹੋ ਤੇ ਆਪਦਾ ਸੂਟ ਮੰਗਵਾ ਸਕਦੇ ਹੋ। ਇਹ ਅੱਜ ਦਾ ਪਹਿਲਾ ਸੂਟ ਹੈ। ਇਹਦਾ ਗ੍ਰੇ ਕਲਰ ਹੈ। ਐਵੇਂ ਨੈਕ ਦੇ ਉੱਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈ। ਦੀਪਤੀ ਦੀ ਕੈਮਰਿਕ ਹੈ ਜੀ। ਬਹੁਤ ਸੋਹਣਾ ਸਟੱਫ ਹੈ, ਪਿਓਰ 100% ਕਾਟਨ ਹੈ ਤੇ ਬਿਲਕੁਲ 100% ਕਾਟਨ ਦੀ ਹੀ ਨਾਲ ਬਾਟਮ ਹੈ। ਕੋਈ ਕੱਟ ਘੱਟ ਨਹੀਂ ਆਊਗੀ ਇਹ। ਇਹ ਇਹਦਾ ਦੁਪੱਟਾ ਹੈ ਜੀ, ਕਾਟਨ, ਪਿਓਰ ਕਾਟਨ ਦਾ ਜੀ, ਪਿਓਰ ਮਲ ਕਾਟਨ ਦਾ ਦੁਪੱਟਾ, ਪੂਰਾ ਪੂਰਾ ਖੁੱਲਾ ਡੁੱਲਾ ਦੁਪੱਟਾ ਜੀ। ਦੇਖੋ, ਇਹਦਾ ਫਸਟ ਕਲਰ ਹੈ ਜੀ। ਬਸ ਇਹ ਸਿੰਗਲ ਹੀ ਪੀਸ ਹੈ ਆਪਣੇ ਕੋਲ ਅਵੇਲੇਬਲ। ਇਹ ਸਾਰੇ ਆਪਾਂ ਸੇਲ ਪ੍ਰਾਈਸ ਤੇ ਲਾਤੇ ਜੀ, 5-500 ਦੀ ਰੇਂਜ ਦੇ ਸੂਟ ਹੈ ਜੀ। ਤੇ ਇਹ ਆਪਣੇ ਕੋਲ ਦੁਪੱਟੇ ਤੋਂ ਬਿਨਾ ਸੂਟ ਹੈ। ਇਹ ਇਹਦੀ ਸ਼ਰਟ ਹੈ, ਇਹ ਬਾਟਮ ਹੈ। ਬਹੁਤ ਪਿਆਰਾ ਗਰਲਿਸ਼ ਲੁੱਕ ਦਾ ਪੀਸ ਹੈ। ਜਿਵੇਂ ਅੱਜ ਕੱਲ ਆਪਣਾ ਟ੍ਰੈਂਡ ਚੱਲ ਰਿਹਾ ਜੀ ਕੋਰਡ ਸੈੱਟ ਦਾ, ਇਹਦਾ ਕੋਰਡ ਸੈੱਟ ਵੀ ਕੁੜੀਆਂ ਬਣਵਾ ਸਕਦੀਆਂ। ਬਿਲਕੁਲ ਗਰਲਿਸ਼ ਲੁੱਕ ਦਾ ਕੋਰਡ ਸੈੱਟ ਬਣੂਗਾ, ਬਹੁਤ ਪਿਆਰਾ ਕੋਰਡ ਸੈੱਟ ਲੱਗੂਗਾ ਜੀ। ਤੁਸੀਂ ਸਾਡੇ ਤੋਂ ਬਣਵਾਉਣਾ ਹੋਵੇ ਤਾਂ ਸਾਡੇ ਤੋਂ ਵੀ ਬਣਵਾ ਸਕਦੇ ਹੋ, ਨਹੀਂ ਤੁਸੀਂ ਆਪਦਾ ਖੁਦ ਵੀ ਬਣਵਾ ਸਕਦੇ ਹੋ। ਤੇ ਸਾਡਾ WhatsApp number ਉੱਪਰ ਚੱਲ ਰਿਹਾ, ਤੁਸੀਂ ਸਾਨੂੰ ਮੈਸੇਜ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਅਗਲਾ ਆਪਣਾ ਆ ਗਿਆ ਜੀ ਜੈਪੁਰੀ ਡਿਜ਼ਾਈਨ। ਦੇਖੋ, ਇਹ ਤੇ ਸਾਰੇ ਤੇ ਮਿਰਰ ਵਰਕ ਹੋਇਆ ਹੋਇਆ। ਵਿਰਾਸਤ ਬ੍ਰਾਂਡ ਦਾ ਇਹ ਸੂਟ ਹੈ। ਬਹੁਤ ਸੋਹਣੀ, ਬਹੁਤ ਪਿਆਰੀ ਕਾਟਨ ਹੁੰਦੀ ਹੈ ਜੀ ਇਹਨਾਂ ਦੀ। ਕੋਈ ਵੀ ਮਿਕਸ ਨਹੀਂ ਹੁੰਦਾ ਇਹਦੇ 'ਚ, ਇੱਕ ਵੀ ਧਾਗਾ ਮਿਕਸ ਨਹੀਂ ਹੈ। ਦੇਖੋ, ਪੂਰਾ ਖੁੱਲਾ ਡੁੱਲਾ, ਪੂਰੀ ਲੈਂਥ ਬਣੂਗੀ ਸੂਟ ਦੀ। ਬਿਲਕੁਲ ਟੋਨ ਮੈਚ ਕਰਦੀ ਬਾਟਮ ਹੈ। ਬਿਲਕੁਲ ਪਿਆਰਾ ਜਿਹਾ ਦੁਪੱਟਾ ਇਹਦੇ ਨਾਲ, ਪੂਰਾ ਖੁੱਲਾ ਡੁੱਲਾ, ਬਹੁਤ ਸੋਹਣਾ ਇਹ। ਤੇ ਨੈਕਸਟ ਪੀਸ ਇਹ ਆ ਗਿਆ ਜੀ। ਬਹੁਤ ਪਿਆਰਾ ਤੇ ਬਹੁਤ ਹੀ ਪਿਆਰਾ ਕਲਰ ਹੈ, ਪਿੰਕ, ਲਾਈਟ ਪਿੰਕ ਜਿਹਾ ਸ਼ੇਡ ਹੈ ਇਹਦਾ, ਪਿੰਕ ਕਹਿ ਸਕਦੇ ਹੋ ਤੁਸੀਂ। ਬਿਲਕੁਲ ਟੋਨ ਮੈਚ ਕਰਦੀ ਇਹਦੀ ਬਾਟਮ ਹੈ। ਕੋਈ ਐ ਨਹੀਂ ਹੈਗਾ ਵੀ ਸ਼ਰਟ ਦਾ ਰੰਗ ਅਲੱਗ ਹੋਊਗਾ, ਬਾਟਮ ਦਾ ਅਲੱਗ ਹੋਊਗਾ। ਬਹੁਤ ਪਿਆਰਾ ਸੂਟ ਹੈ। ਵਿੱਚ ਇਹਦੇ 'ਚ ਸਿੱਪੀਆਂ ਦਾ, ਸਾਰੇ ਸਿੱਪੀਆਂ ਦਾ ਕੰਮ ਹੋਇਆ ਹੋਇਆ ਜੀ। ਤੇ ਲਾਈਟ ਸ਼ੇਡ ਦਾ ਇਹਦੇ ਨਾਲ ਦੁਪੱਟਾ ਹੈ ਜੀ। ਇਹ ਦੇਖੋ, ਬਹੁਤ ਖੁੱਲਾ ਡੁੱਲਾ, ਬਹੁਤ ਪਿਆਰਾ ਦੁਪੱਟਾ ਹੈ। ਐਵੇਂ ਲੱਗਦਾ ਜਿਵੇਂ ਪੇਂਟ ਕਰਨ ਵਾਲਾ ਇਹ ਡਿਜ਼ਾਈਨ ਬਣਵਾਇਆ ਹੁੰਦਾ। ਇਹਦੇ 'ਚ ਆਪਣੇ ਕੋਲ ਇੱਕ ਕਲਰ ਹੋਰ ਵੀ ਹੈ ਜੀ। ਜੀ, ਇਹਦਾ ਨੈਕਸਟ ਕਲਰ ਹੈ, ਫਿਰੋਜੀ ਕਲਰ ਹੈ। ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਹੈ। ਪੂਰਾ ਸਿੱਪੀਆਂ ਦਾ ਕੰਮ ਹੈ। ਬਿਲਕੁਲ ਟੋਨ ਮੈਚ ਕਰਦੀ ਬਾਟਮ ਹੈ, ਕੋਈ ਬਾਟਮ ਦਾ ਨਾਲ ਫਰਕ ਨਹੀਂ ਆਊਗਾ ਤੁਹਾਨੂੰ। ਤੇ ਪੂਰਾ ਕੱਪੜਾ ਹੈ, ਪੂਰੀ ਲੈਂਥ ਦਾ ਸੂਟ ਬਣੂਗਾ। ਪੂਰੀ 2.5 ਮੀਟਰ ਦੀ ਨਾਲ ਬਾਟਮ ਆਊਗੀ ਤੇ ਨਾਲ ਇਹਦੇ ਐਵੇਂ ਦਾ ਦੁਪੱਟਾ ਆਊਗਾ, ਉਵੇਂ ਲਾਈਟ ਸ਼ੇਡ ਦਾ। ਬਹੁਤ ਪਿਆਰਾ ਦੁਪੱਟਾ ਹੈ। ਦੇਖੋ, ਐਵੇਂ ਲੱਗਦਾ ਜਿਵੇਂ ਪੇਂਟ ਕਰਵਾਇਆ ਹੁੰਦਾ, ਹੈਂਡ ਪੇਂਟ ਹੁੰਦਾ। ਬਹੁਤ ਸੋਹਣਾ। ਇਹ ਆਪਣੇ ਕੋਲੇ ਦੋ ਕਲਰ ਹੈ। ਦੋਨਾਂ ਚੋਂ ਤੁਸੀਂ ਕੋਈ ਵੀ ਆਰਡਰ ਕਰਕੇ ਮੰਗਵਾ ਸਕਦੇ ਹੋ। ਦੋਨੇ ਵੀ ਮੰਗਵਾਉਣੇ ਆ, ਦੋਨੇ ਵੀ ਮੰਗਵਾ ਸਕਦੇ ਹੋ ਜੀ। ਕੱਲਾ ਦੁਪੱਟਾ ਹੀ ਆਪਾਂ ਨੂੰ 100, 150, 200 ਦਾ ਪੈਂਦਾ। ਤੇ ਇਹ ਤਾਂ ਕਾਟਨ ਹੀ ਇੰਨੀ ਪਿਆਰੀ ਹੈ, ਨਾ ਇਹਦਾ ਕੋਈ ਕਲਰ ਖਰਾਬ ਹੋਵੇ, ਬਹੁਤ ਸੌਫਟ ਕਾਟਨ ਹੈ।
1000 ਦੇ ਇਹ ਤੁਹਾਨੂੰ ਦੋ ਮਿਲਣਗੇ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਸਾਡਾ WhatsApp number ਉੱਪਰ ਚੱਲ ਰਿਹਾ ਤੇ ਕੋਈ ਵੀ ਸੂਟ ਤੁਸੀਂ ਲੈਣਾ ਹੋਵੇ, ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਸਾਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।